ਬਲਵਿੰਦਰ ਸੇਖੋਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਕਮ ਬਖਤੜੀਵਾਲਾ ਸਿੱਪੀ ਸ਼ਰਮਾ।
ਸਾਡੀ ਏਕਤਾ ਜਿੰਦਾਬਾਦ, ਸਾਡੀ ਏਕਤਾ ਜਿੰਦਾਬਾਦ। ਬਲਵਿੰਦਰ ਸੇਖੋਂ ਜਿੰਦਾਬਾਦ, ਬਲਵਿੰਦਰ ਸੇਖੋਂ ਜਿੰਦਾਬਾਦ, ਸਿੱਪੀ ਸ਼ਰਮਾ ਜਿੰਦਾਬਾਦ, ਸਿੱਪੀ ਸ਼ਰਮਾ ਜਿੰਦਾਬਾਦ। ਸਾਡੀ ਏਕਤਾ ਜਿੰਦਾਬਾਦ, ਸਾਡੀ ਏਕਤਾ ਜਿੰਦਾਬਾਦ। ਖੁਸ਼ ਰਹੋ।
ਲਓ ਜੀ।
ਬੋਲੇ ਸੋ ਨਿਹਾਲ।
ਕੀ ਜਿਹੜਾ ਮੇਨ ਹੈ, ਜਿਹੜੇ ਮੁੱਦੇ ਨੇ, ਉਹ ਇੱਥੋਂ ਦੇ ਚੁੱਕੋਗੇ ਜਾ ਕੇ?
ਨਹੀਂ ਜੀ, ਮੁੱਦੇ ਸ- ਇੱਥੋਂ ਦੇ ਤਾਂ ਚੱਕਣੇ ਬਣਦੇ ਹੀ ਹੈ, ਜਿੱਥੋਂ ਤੁਸੀਂ ਲੋਕਾਂ ਦਾ ਮੈਂਡੇਟ ਲੈ ਕੇ ਇੱਕ ਆਵਾਜ਼ ਉਠਾਉਂਦੇ ਆ ਤਾਂ ਇੱਕ ਮੋਰਲ ਡਿਊਟੀ ਬਣ ਜਾਂਦੀ ਹੈ ਕਿ ਉਹ ਲੋਕਾਂ ਦਾ ਤੁਹਾਡੇ ਤੇ ਹੱਕ ਵੱਧ ਹੁੰਦਾ। ਪਰ ਮੈਂ ਪੰਜਾਬ ਦੀ ਗੱਲ ਸਾਰੀ ਕਰਨੀ ਹੈ, ਸੰਗਰੂਰ ਤੋਂ ਸ਼ੁਰੂ ਕਰਨੀ ਹੈ। ਪੰਜਾਬ ਕੋਈ ਬਹੁਤ ਵੱਡਾ ਨਹੀਂ ਛੱਡਿਆ ਬਾਕੀ ਇਹਨਾਂ ਨੇ। ਦੇਸ਼ ਪੰਜਾਬ ਦਾ ਬਹੁਤ ਵੱਡਾ ਸੀ, ਉਹਦੇ ਵਿੱਚ ਤਾਂ ਪਾਕਿਸਤਾਨ ਵੀ ਵਿੱਚ ਆਉਂਦਾ ਤੇ ਦਿੱਲੀ ਦੱਖਣ ਸਾਰਾ ਇਹਦੇ ਵਿੱਚ ਆਉਂਦਾ। ਅਸੀਂ ਜਿਹੜੇ ਛੋਟੇ ਜਿਹੇ ਮੁੱਠੀ ਭਰ ਚਿੜੀ ਦੇ ਪਹੁੰਚੇ ਜਿੰਨਾ ਪੰਜਾਬ ਹੈ, ਇਹਨੂੰ ਬਚਾਉਣ ਵਾਸਤੇ ਜੇ ਸੰਗਰੂਰ ਤੋਂ ਸ਼ੁਰੂਆਤ ਕਰਾਂਗੇ ਤਾਂ ਇੱਕ ਕੋਨਾ ਹੈ ਇਹ, ਹਰਿਆਣੇ ਦਾ ਬਾਰਡਰ ਤੋਂ ਸ਼ੁਰੂ ਹੋ ਜਾਂਦਾ ਸੰਗਰੂਰ ਦਾ ਏਰੀਆ ਤੇ ਸਾਰੇ ਪਾਸੇ ਜਿਹੜਾ ਪਰਲੇ ਪਾਸੇ ਖਿਲਰਿਆ ਪਿਆ ਪੰਜਾਬ ਹੈ, ਦੁਆਬਾ ਹੈ, ਮਾਝਾ ਹੈਗਾ ਔਰ ਮਾਲਵੇ ਦੀਆਂ ਬਾਕੀ ਬਚਦੀਆਂ ਬੈਲਟਾਂ ਬਹੁਤ ਜ਼ਿਆਦਾ ਮਾੜੀ ਹਾਲਤ ਵਿੱਚ ਹੈ। ਇਹ ਫਿਰ ਇਲਾਕਾ ਤੁਹਾਡਾ ਜਿਉਂਦੇ ਜਾਗਦੇ ਵਿਜ਼ਨਰੀ ਲੋਕਾਂ ਦਾ, ਜਿਹਨਾਂ ਨੂੰ ਕੋਈ ਦੂਰਦੇਸ਼ੀ ਹੈਗੀ ਹੈ। ਇਸ ਕਰਕੇ ਇੱਥੇ ਆ ਕੇ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਹੋਰ ਵੱਧ ਜਾਗਰਤੀ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਜਿਹੜੀ ਹੈਗੀ ਆ ਆਜ਼ਾਦ ਲੋਕਾਂ ਨੂੰ ਵੋਟ ਦੇ ਕੇ ਇੱਕ ਨਵਾਂ ਇਹੋ ਜਿਹਾ ਸਿਸਟਮ ਬਣਾਈਏ ਕਿ ਹੁਣ ਤੱਕ ਜਿਹੜੀਆਂ ਜਿੰਨੀਆਂ ਪਾਰਟੀਆਂ ਦਿੱਲੀ ਦੀ ਗੁਲਾਮੀ 'ਚ ਰਹੀਆਂ, ਆਪਾਂ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਆਪਣਾ ਇੱਕ ਖੇਤਰੀ ਦਲ ਬਣਾ ਕੇ ਇੱਥੋਂ ਜਿਹੜੀ ਹੈਗੇ ਆਮ ਆਜ਼ਾਦ ਲੋਕਾਂ ਦੇ ਘਰਾਂ ਦੇ ਵਿੱਚੋਂ ਬੱਚੇ ਜਿਹੜੇ ਹੈਗੇ ਆ ਪੋਲੀਟੀਕਲ ਸਿਸਟਮ ਵਿੱਚ ਲਿਆ ਕੇ ਨਵਾਂ ਜਿਹੜਾ ਖੇਤਰੀ ਬਦਲ ਲਈਏ, ਤਾਂ ਕਿ ਜਿੰਨੀਆਂ ਸਿਆਸੀ ਪਾਰਟੀਆਂ ਇਹ ਸਾਰੀਆਂ ਸਾਰੀਆਂ ਹੁਣ ਤੱਕ ਜਿਹੜੀਆਂ ਜੋ ਇਹਨਾਂ ਨੇ ਲੁੱਟ ਖੋਹ ਕੀਤੀ ਹੈ, ਇਹਨਾਂ ਦੀਆਂ ਸਜ਼ਾਵਾਂ ਦਿੱਤੀਆਂ ਜਾ ਸਕਣ, ਬਣਦੀਆਂ ਜੇਲ੍ਹਾਂ ਵਿਖਾਈਆਂ ਜਾ ਸਕਣ। ਔਰ ਸਭ ਤੋਂ ਜ਼ਰੂਰੀ ਹੈ ਕਿ ਅਦਾਲਤਾਂ ਜਿਹੜੀਆਂ ਹੈਗੀਆਂ, ਜਿਹੜੀਆਂ ਦੁਕਾਨਾਂ ਬਣ ਚੁੱਕੀਆਂ ਅਮੀਰ ਦੀਆਂ, ਜਿਹੜੀਆਂ ਬਾਹੂਬਲੀਆਂ ਦੀਆਂ ਬਿਲਕੁਲ ਹੱਥ ਹੱਥ ਕੰਡੇ ਜਿੰਨੇ ਵੀ ਬਣਾਉਣੇ ਇਹਨਾਂ ਨੇ, ਉਹਦੇ ਵਿੱਚ ਅਦਾਲਤਾਂ ਪੂਰੀ ਤਰ੍ਹਾਂ ਸਹਿਯੋਗ ਦਿੰਦੀਆਂ। ਇਹਨਾਂ ਨੂੰ, ਰੇਪਿਸਟਾਂ ਨੂੰ, ਕਤਲਾਂ ਕਾਤਲਾਂ ਨੂੰ ਕਾਨੂੰਨ ਦੇ ਸੰਵਿਧਾਨ ਦੇ ਆੜ ਦੇ ਵਿੱਚ, ਉਹੀ ਕਾਨੂੰਨ ਸੰਵਿਧਾਨ ਲੋਕਾਂ ਵਾਸਤੇ ਨਹੀਂ ਹੈਗਾ, ਇਹਨਾਂ ਵਾਸਤੇ ਹੈਗਾ। ਇਹਨਾਂ ਨੂੰ ਰੱਬ ਦੇ ਰੱਬ ਜਿੰਨਾ ਵਿਸ਼ਵਾਸ ਹੈ। ਆਮ ਤੌਰ ਤੇ ਤੁਸੀਂ ਕਹੋਗੇ ਜਦੋਂ ਪੋਲੀਟੀਕਲ ਬੰਦਾ ਫਸਦਾ, ਉਹ ਕਹਿੰਦਾ ਮੈਨੂੰ ਅਦਾਲਤਾਂ ਤੇ ਰੱਬ ਜਿੰਨਾ ਵਿਸ਼ਵਾਸ ਹੈ। ਪਰ ਮੈਂ ਲੋਕਾਂ ਦੀ ਆਵਾਜ਼ ਪਹਿਲਾਂ ਵੀ ਕਹਿ ਕੇ ਦੱਸ ਰਿਹਾ, ਅੱਜ ਵੀ ਕਹਿ ਰਿਹਾ ਆਮ ਲੋਕਾਂ ਨੂੰ ਕਿ ਸਾਨੂੰ ਬਿਲਕੁਲ ਜਿਹੜਾ ਹੈਗਾ ਅਦਾਲਤਾਂ ਤੇ ਵਿਸ਼ਵਾਸ ਨਹੀਂ। ਅਦਾਲਤਾਂ ਅੱਜ ਕੱਲ੍ਹ ਇੱਦਾਂ ਦੀਆਂ ਦੁਕਾਨਦਾਰਾਂ ਵਾਂਗੂ ਵਿਹਾਰ ਕਰ ਰਹੀਆਂ, ਇਨਸਾਫ ਵੇਚ ਰਹੀਆਂ। ਆਉਣ ਵਾਲੇ ਸਮੇਂ ਵਿੱਚ ਅਦਾਲਤੀ ਸਿਸਟਮ ਦੇ ਖਿਲਾਫ ਬਹੁਤ ਵੱਡਾ ਸੰਘਰਸ਼ ਦੀ ਲੋੜ ਹੈ, ਜਿਹੜਾ ਕਿ ਸੰਗਰੂਰ ਦੀ ਧਰਤੀ ਤੋਂ ਸ਼ਾਇਦ ਵੱਡੀ ਵੱਡੀ ਪਾਰਟੀਆਂ ਦੇ ਉਮੀਦਵਾਰਾਂ ਕੋਲ ਆਪਣੇ ਭੈੜੇ, ਕਰਪਟ, ਦੁਸ਼ਟ, ਹਤਿਆਰੇ ਚਿਹਰੇ ਵਿਖਾਉਣ ਤੋਂ ਇਲਾਵਾ ਬਾਕੀ ਕੀ ਹੈਗਾ ਜੀ? ਉਜੜਿਆ ਹੋਇਆ ਪੰਜਾਬ ਹੈ ਕਿ ਵੱਡੀਆਂ ਪਾਰਟੀਆਂ ਕਾਹਦੇ ਨਾਲ ਹੋਈਆਂ? ਲੋਕਾਂ ਦਾ ਖੂਨ ਪੀ ਕੇ ਫੁੱਲੀਆਂ ਹੋਈਆਂ ਜੋਕਾਂ ਇਹ। ਇਹਨਾਂ ਨੂੰ ਨਿਚੋੜਾਂਗੇ ਤਾਂ ਲੋਕਾਂ ਦਾ ਖੂਨ ਹੀ ਨਿਕਲੂਗਾ ਵਿੱਚੋਂ। ਇਸ ਕਰਕੇ ਇਹਨਾਂ ਪਾਰਟੀਆਂ ਕੋਲ ਤਾਂ ਕੋਈ ਦੱਸਣ ਨੂੰ ਹੈ ਹੀ ਨਹੀਂ ਹੈ। ਹਾਂ, ਲੋਕਾਂ ਕੋਲ ਬਦਲ ਨਹੀਂ ਹੈ। ਲੋਕਾਂ ਕੋਲ ਬਦਲ ਸੀ ਤਾਂ ਆਮ ਆਦਮੀ ਪਾਰਟੀ ਨੂੰ ਲਿਆਂਦਾ, ਉਹ ਉਹਨਾਂ ਤੋਂ ਵੀ ਭੈੜੀ ਜਿਹੜੀ ਸਾਬਤ ਹੋਈ ਹੈ ਹਰ ਪੱਖ ਤੋਂ। ਹੁਣ ਤਾਂ ਭਗਵੰਤ ਮਾਨ ਦੇ ਫਿਰ ਡਾਲਾ ਤੋਂ ਟਣਾ ਹੁੰਦਾ ਹੈ, ਉਹ ਉਦਾਹਰਨ ਸਿੱਧ ਹੋ ਗਈ। ਪਰਸੋਂ ਮਾਨਸਾ ਕਿਸੇ ਨੇ ਚੰਗੀ ਦੂਰੋਂ ਫੁੱਲ 'ਚ ਵਲੇਟ ਕੇ ਪੱਥਰ ਮਾਰਿਆ, ਤਾਂ ਸਮਝ ਆਈ ਉਹਨੂੰ ਵੀ ਹਾਂ, ਲੋਕਾਂ ਨੂੰ ਗੱਲਾਂ ਕਰਨੀਆਂ ਤੇ ਆਪਣੇ ਤੇ ਜਦੋਂ ਬਣਦੀ ਹੈ ਕੀ ਹੈ। ਤਾਂ ਲੋਕਾਂ ਨੂੰ ਨਫ਼ਰਤ ਇਹਨਾਂ ਦੇ ਨਾਲ ਬਹੁਤ ਮਾੜੀ ਹਾਲਤ ਵਿੱਚ ਹੈਗੀ ਆਮ ਆਦਮੀ ਪਾਰਟੀ, ਪਰ ਦੂਸਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਕੋਈ ਚੰਗੀਆਂ ਨਹੀਂ ਹੋ ਗਈਆਂ ਇਹਨਾਂ ਦੋ ਸਾਲਾਂ 'ਚ। ਇਸ ਕਰਕੇ ਲੋਕਾਂ 'ਚ ਜਾਗਰਤੀ ਜਿਹੜੀ ਹੈਗੀ ਹੈ ਜ਼ਰੂਰੀ ਹੈ ਕਿ ਵੋਟ ਜਿਹੜੀ ਹੈਗੀ ਹੈ ਜਾਗਦੇ ਹੋਏ ਨਵੇਂ ਆਜ਼ਾਦ ਲੋਕਾਂ ਨੂੰ ਚੁਣਨਾ ਪਊਗਾ। ਇਹ ਸਾਰੀਆਂ ਪਾਰਟੀਆਂ ਜਿਹੜੀਆਂ ਵਿੱਚ ਅੰਦਰੋਂ ਇੱਕੋ ਹੈ, ਰਿਸ਼ਤੇਦਾਰੀਆਂ ਇੱਕੋ ਨੇ, ਮੋਟਿਵ ਇੱਕੋ ਨੇ, ਇਹਨਾਂ ਦੇ ਇੱਕੋ ਜਿਹੜੇ ਜਿਹੜੇ ਮੰਤਵ ਆ ਪੰਜਾਬ ਦੇ ਉਜਾੜੇ ਨੂੰ ਲੈ ਕੇ ਹੁਣ ਤੱਕ ਇਹ ਇਕੱਠੇ ਹੋ ਕੇ ਤੁਰੇ ਹੈ। ਮੁੱਠੀ ਭਰ ਲੋਕ ਜਿਹੜੇ ਹੈਗੇ ਇੱਕ ਪਾਸੇ ਹੈ, ਪੰਜਾਬ ਜਿਹੜਾ ਸਾਰਾ ਇੱਕ ਪਾਸੇ ਹੈ। ਤੋ ਸਿਆਸਤ ਜਿਹੜੀ ਹੈਗੀ ਹੈ, ਸੰਗਰੂਰ ਜਿਹੜੀ ਹੈਗੀ ਹੈ, ਸਿਆਸਤ ਦੇ ਉਲਟ ਵੋਟ ਪਾਉਣ ਵਾਸਤੇ ਜਿਹੜਾ ਮੇਰੇ ਖਿਆਲ ਹੈ ਤਿਆਰ ਹੈ। ਅਸੀਂ ਇਸ ਗੱਲ ਦੀ ਲੋਕਾਂ ਨੂੰ ਪ੍ਰੇਰਣਾ ਦੇ ਰਹੇ ਹਾਂ ਕਿ ਸਾਰੀ ਸਿਆਸੀ ਪਾਰਟੀਆਂ ਨੂੰ ਇੱਕ ਪਾਸੇ ਨਕਾਰ ਕੇ ਅੱਜ ਆਪਾਂ ਨੂੰ ਲੋੜ ਹੈ ਕਿ ਆਪਾਂ ਨਵੇਂ ਔਰ ਆਜ਼ਾਦ ਲੋਕਾਂ ਨੂੰ ਚੁਣੀਏ। ਉਮੀਦ ਕਰਦੇ ਹਾਂ ਲੋਕ ਜਿਹੜੇ ਇਸ ਹੁੰਗਾਰੇ ਨੂੰ ਸੁਣਦੇ ਹੋਏ ਆਪਦੇ ਬੱਚਿਆਂ ਦੀ ਖਾਤਰ, ਆਪਦੀ ਧਰਤੀ ਦੀ ਖਾਤਰ, ਆਪਦੇ ਸਿਹਤ ਦੀ ਖਾਤਰ, ਆਪਦੀ ਪੜ੍ਹਾਈ ਦੀ ਖਾਤਰ, ਹਰ ਚੀਜ਼ ਜਿਹੜੀ ਖੋਲ੍ਹੇਗੀ ਹੈ ਉਹਦੇ ਵਾਸਤੇ ਆਪਾਂ ਨੂੰ ਜਿਹੜੀ ਸਥਾਪਤੀ ਹੈ, ਐਸਟੈਬਲਿਸ਼ਮੈਂਟ ਹੈ, ਇਹਦੇ ਉਲਟ ਵੋਟ ਕਰਨਾ ਅੱਜ ਸਮੇਂ ਦੀ ਲੋੜ ਹੈ। ਤੇ ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਤੱਕ ਇਹ ਜਾਗਰਤੀ ਜਾਵੇ ਕਿ ਇਹ ਵੋਟ ਇਸ ਵਾਰ ਜਿਹੜੀ ਹੈਗੀ ਹੈ, ਪੋਲੀਟੀਕਲ ਸਿਸਟਮ ਜਿਹੜਾ ਵੀ ਸਾਡੇ ਸਾਹਮਣੇ ਖੜਾ ਹੈ, ਸਾਰੇ ਦਾ ਸਾਰਾ ਦੁਸ਼ਮਣ ਸਾਬਤ ਹੋਇਆ, ਇਹਨਾਂ ਦੇ ਖਿਲਾਫ ਵੀ ਹੈ।
ਤੇ ਅਸੀਂ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਦੀ ਜਾਗ ਪਹਿਲਾਂ ਹੀ ਮੂਣਕ ਦੇ ਏਰੀਆ ਵਿੱਚ ਲੱਗੀ ਹੋਈ ਦਿਖਾਈ ਦਿੰਦੀ ਹੈ। ਅੱਜ ਪੰਜਾਬ ਦੀ ਜਵਾਨੀ ਨਸ਼ਿਆਂ ਦੀ ਮਾਰ ਥੱਲੇ ਹੈ। ਅੱਜ ਮੂਣਕ ਦਾ ਇਲਾਕਾ ਬੜੀ ਦੇਰ ਤੋਂ ਘੱਗਰ ਦੀ ਮਾਰ ਥੱਲੇ ਹੈ। ਇਹ ਮਾਰਾਂ ਹੀ ਮਾਰਾਂ ਹੈ, ਇੱਥੇ ਕਿਸੇ ਦਾ ਹੱਲ ਨਹੀਂ ਕੀਤਾ ਗਿਆ ਕਦੇ, ਧੋਖੇ ਹੀ ਕੀਤੇ ਗਏ ਹੈ, ਵੋਟਾਂ ਇਕੱਠੀਆਂ ਕੀਤੀਆਂ ਗਈਆਂ ਤੇ ਆਪਣੇ ਘਰ ਭਰੇ ਗਏ ਹੈ। ਹੁਣ ਤੱਕ ਦੇ ਮੌਜੂਦਾ ਸਾਰੇ ਸਿਆਸੀ ਦੁਸ਼ਟ ਲੋਕਾਂ ਵੱਲੋਂ, ਭਾਵੇਂ ਉਹ ਕਿਸੇ ਵੀ ਸਰਕਾਰ ਦੇ ਸੀ, ਕਾਂਗਰਸ ਦੇ ਸੀ, ਅਕਾਲੀ ਦੇ ਸੀ, ਬੀਜੇਪੀ ਦੇ ਸੀ, ਤੇ ਜਿਹੜੇ ਹੁਣ ਨਵੇਂ ਵੱਡੇ ਠੱਗ ਜਿਹੜੇ ਆਮ ਬੰਦੇ ਸਮਝ ਕੇ ਅਸੀਂ ਚੁਣੇ ਸੀ ਆਮ ਆਦਮੀ ਪਾਰਟੀ ਵਾਲੇ, ਤੇ ਇੱਕ ਜਵਾਨੀ ਦੇ ਲਹੂ ਦਾ ਧਿਆਇਆ ਸਿਮਰਨਜੀਤ ਸਿੰਘ ਮਾਨ, ਇਹ ਲੋਕ ਜਿਹੜੇ ਹੈਗੇ ਆ ਇਹ ਹਮੇਸ਼ਾ ਤੋਂ ਦੁਸ਼ਮਣ ਰਹੇ ਆ ਪੰਜਾਬ ਦੇ। ਅਸੀਂ ਇਹਨਾਂ ਨੂੰ ਤਲਾਬ ਦੀਆਂ ਮੱਛੀਆਂ ਵਾਂਗੂ ਆਪਣੇ ਬਾਬਲ ਸਮਝਦੇ ਰਹੇ ਹਾਂ। ਮੱਛੀਆਂ ਨੂੰ ਚਾਰਾ ਪਾਉਂਦਿਆਂ ਤਾਂ ਉਹਨੂੰ ਇਹ ਲੱਗਦਾ ਕਿ ਬਾਬਲ ਹੈ ਮੇਰਾ, ਮੈਨੂੰ ਦਵਾਈ ਦਾ ਖੁਰਾਕ ਦੇ ਰਿਹਾ, ਪਰ ਉਹਨੇ ਉਹਨਾਂ ਨੂੰ ਵੇਚਣਾ ਹੁੰਦਾ, ਵੱਢਣਾ ਹੁੰਦਾ। ਇਹਨਾਂ ਨੇ ਸਾਡੇ ਨਾਲ ਉਹੀ ਕੀਤੀ ਹੈ, ਇਹਨਾਂ ਨੇ ਸਾਨੂੰ ਵੇਚਿਆ ਵੱਢਿਆ, ਸਾਡੀਆਂ ਔਲਾਦਾਂ ਨੂੰ ਜਿਹੜੀ ਹੈਗੀ ਹੈ, ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਹੈ, ਫਸਲਾਂ ਨਸਲਾਂ ਦਾ ਨਾਸ ਕਰਕੇ ਅੱਜ ਸਾਡੀ ਨਵੀਂ ਪੀੜ੍ਹੀ ਨੂੰ ਇਹਨਾਂ ਮਜਬੂਰ ਬਣਾ ਦਿੱਤਾ ਹੈ, ਪੜ੍ਹਾਈ ਖੋ ਕੇ, ਸਿਹਤ ਖੋ ਕੇ। ਸਵੇਰੇ ਇੱਕ ਬੱਚਾ ਕਿਤੇ ਮੈਂ ਬੋਲ ਰਿਹਾ ਸੀ ਤਾਂ ਉਹ ਪੈਸੇ ਲੈਣ ਆਇਆ ਵੀ ਮੇਰਾ ਇਲਾਜ ਕਰਾ ਦਿਓ, ਮੇਰਾ ਠੀਕ ਨਹੀਂ ਹੈ, ਦਿਹਾੜੀ ਜਾਣਾ ਹੈ। ਮੈਂ ਕੁਛ ਦੇਣਾ ਚਾਹਿਆ, ਮੈਂ ਕਿਹਾ ਤੇਰਾ ਇਲਾਜ ਕਰਾਉਣੇ ਆ, ਤਾਂ ਉਹ ਕਹਿੰਦਾ ਨਹੀਂ, ਮੈਨੂੰ ਪੈਸੇ ਦੇ ਦਿਓ। ਫਿਰ ਬਾਅਦ ਵਿੱਚ ਨਾਲ ਦਿਆਂ ਨੇ ਦੱਸਿਆ ਵੀ ਇਹਨੇ ਵਿਚਾਰੇ ਨੇ ਤਾਂ ਚਿੱਟਾ ਲੈ ਕੇ ਆਉਣਾ ਹੈ। ਉਹ ਦੇਖ ਵੀ ਰਿਹਾ ਸੀ ਉਹਦੇ। ਇਹ ਹਾਲਾਤ ਕਿਉਂ ਹੋਏ ਹੈ? ਮੈਂ ਬੱਚੇ ਦਾ ਕਸੂਰ ਨਹੀਂ ਕੱਢਦਾ, ਇਹ ਉਹ ਲੋਕ ਜਿਹੜੇ ਇਹ ਵਪਾਰ ਕਰਕੇ ਪੈਸੇ ਕਮਾ ਰਹੇ ਹੈ।
ਇਹ ਜਿਹੜਾ ਧੰਦਾ ਪੁਲਿਸ ਦੀ ਛਾਂ ਥੱਲੇ ਕੀਤਾ ਜਿਹੜਾ ਜਾ ਰਿਹਾ ਵੱਡੇ ਲੋਕਾਂ ਵੱਲੋਂ ਹੈ, ਇਹਦੇ ਵਾਸਤੇ ਬਹੁਤ ਬੜਾ ਆਉਣ ਵਾਲੇ ਸਮੇਂ 'ਚ ਸੰਘਰਸ਼ ਕਰਨ ਦੀ ਲੋੜ ਹੈ। ਤੋ ਅੱਜ ਮੂਣਕ ਦੀ ਇੱਕ ਅਜਿਹੀ ਧਰਤੀ ਜਿਹੜੀ ਇੱਕ ਕੋਨਾ ਹੈ ਪੰਜਾਬ ਦਾ, ਸੰਗਰੂਰ ਦਾ ਹਿੱਸਾ ਹੈ। ਮੈਨੂੰ ਬੜਾ ਮਨਾ ਮਨ ਖੁਸ਼ ਹੋਇਆ ਆ ਕੇ ਇੱਥੇ ਨੌਜਵਾਨ ਖੜੇ ਆ ਪਿੱਛੇ, ਮਾਤਾਵਾਂ, ਭੈਣਾਂ, ਨੌਜਵਾਨ। ਬਾਈ ਜੀ ਹਾਕਮ ਸਿੰਘ ਬਖਤੜੀਵਾਲਾ ਨੇ ਅੱਜ ਇਸ ਦਫ਼ਤਰ ਦਾ ਉਦਘਾਟਨ ਕਰਕੇ ਸਾਡਾ ਮਾਣ ਹੋਰ ਵਧਾਇਆ। ਪਹਿਲਾਂ ਹੀ ਇਹਨਾਂ ਨੇ ਬਹੁਤ ਵੱਡੀ ਇੱਕ ਕੁਰਬਾਨੀ ਦੀ ਮਿਸਾਲ ਪੇਸ਼ ਕਰਦਿਆਂ ਸਾਡੇ ਸਿਰ ਤੇ ਹੱਥ ਧਰਿਆ ਸੀ। ਆ ਕੁੜੀ ਸਿੱਪੀ ਸ਼ਰਮਾ ਜਿਹੜੀ ਕੇਜਰੀਵਾਲ ਦੇ ਭੈਣ ਦੇ ਨਾਮ ਤੇ ਜਾਣੀ ਜਾਂਦੀ ਹੈ, ਪਰ ਗੱਲ ਉਲਟ ਹੈ। ਇਹ ਭਰਾ ਜਿਹੜਾ ਹੈਗਾ ਇਹ ਠੱਗ ਸਾਬਤ ਹੋਇਆ। ਇਹ ਰੱਖੜੀਆਂ ਬੰਨ੍ਹਦੇ ਸੀਗੇ ਉਦੋਂ ਜਦੋਂ ਇਹਨਾਂ ਦੇ ਕੋਲੇ ਕੁਛ ਨਹੀਂ ਸੀ, ਅੱਜ ਇਹ ਮਾਲਕ ਬਣੇ ਹੋਏ ਤੇ ਇਹਨਾਂ ਨੇ ਕਿਸੇ ਨੂੰ ਕੁਛ ਨਹੀਂ ਮੋੜਿਆ। ਇਹ ਨੌਕਰੀ ਦੀ ਗੱਲਾਂ ਕਰਦੇ ਆ, ਜੇ ਭੈਣ ਬਣਾ ਕੇ ਇੱਕ ਲੜਕੀ ਨੂੰ ਨੌਕਰੀ ਦੇ ਸਕੇ ਤੇ ਬਾਕੀ ਠੱਗੀਆਂ ਜਿਹੜੀਆਂ ਲੋਕਾਂ ਦੇ ਸਾਹਮਣੇ ਹੈ। ਇੱਕ ਲੱਖ ਬਿਆਲੀ ਹਜ਼ਾਰ ਨੌਕਰੀਆਂ ਖਤਮ ਕਰਨ ਵਾਲੇ ਅੱਜ ਬਿਆਲੀ ਹਜ਼ਾਰ ਹਜ਼ਾਰ ਨੌਕਰੀਆਂ ਦੇਣ ਦੀਆਂ ਗੱਲਾਂ ਕਰਦੇ, ਦਾਅਵੇ ਕਰਦੇ ਤੇ ਉਹਦੇ ਕਰਕੇ ਵੋਟਾਂ ਮੰਗਦੇ ਆ। ਆਉਣ ਵਾਲੇ ਇੱਕ ਤਰੀਕ ਨੂੰ ਜਾਗਦੇ ਹੋਏ ਮੂਣਕ ਵਾਸੀ ਇਹਨਾਂ ਦੁਸ਼ਮਣਾਂ ਨੂੰ ਵੋਟ ਨਾ ਪਾਉਣ, ਅਸੀਂ ਅਪੀਲ ਕਰਾਂਗੇ, ਥਾਂ ਥਾਂ ਤੇ ਕਰਦੇ ਆਏ, ਅੱਜ ਤੁਹਾਡੇ ਕੋਲ ਵੀ ਕਹਿ ਰਹੇ ਹਾਂ ਕਿ ਇਹ ਹਤਿਆਰੇ, ਇਹ ਦੁਸ਼ਟ, ਇਹ ਠੱਗ ਲੋਕ ਜਿਹੜੇ ਹੈਗੇ ਆ, ਸਾਰੀਆਂ ਪਾਰਟੀਆਂ 'ਚ ਮੈਂ ਨਾਮ ਲਿਆ, ਇਹਨਾਂ ਨੂੰ ਵੋਟ ਨਾ ਕਰੋ। ਇਹਨਾਂ ਨੇ ਤੁਹਾਡੀ ਧਰਤੀ ਦਾ, ਤੁਹਾਡੇ ਬੱਚਿਆਂ ਦਾ, ਤੁਹਾਡੇ ਆਉਣ ਵਾਲੇ ਜਿਹੜਾ ਸਮਾਂ ਉਹਦਾ ਨਾਸ਼ ਕਰ ਦਿੱਤਾ। ਤੋ ਅਸੀਂ ਜਾਗਦੇ ਹੋਏ ਆਜ਼ਾਦ ਲੋਕਾਂ ਨੂੰ ਚੁਣੀਏ। ਆਜ਼ਾਦ ਲੋਕਾਂ ਤੋਂ ਬਿਨਾਂ ਹੁਣ ਕੋਈ ਗੁਜ਼ਾਰਾ ਨਹੀਂ। ਪੰਜਾਬ ਦੇ ਵਿੱਚ ਸਾਰੇ ਵਿੱਚ ਇੱਕ ਲਹਿਰ ਉੱਠੀ ਹੋਈ ਹੈ, ਬਹੁਤ ਲੋਕਾਂ ਨੇ ਆਜ਼ਾਦ ਇਲੈਕਸ਼ਨ ਲੜਨਾ, ਉਹ ਲੜ ਰਹੇ ਹੈ, ਤੇ ਉਹ ਲੋਕ ਜਿਹੜੇ ਹੈਗੇ ਆਉਣ ਵਾਲੇ ਸਮੇਂ ਵਿੱਚ ਇਕੱਠੇ ਵੀ ਹੋਣਗੇ। ਤੇ ਸੰਗਰੂਰ ਦੀ ਧਰਤੀ ਤੋਂ ਅਸੀਂ ਕੋਈ ਨਵੀਂ ਸ਼ੁਰੂਆਤ ਕਰਨੀ ਚਾਹੁੰਦੇ ਹਾਂ, ਤੇ ਜਿਹਦਾ ਜਾਗਦੇ ਹੋਏ ਸੰਗਰੂਰ ਵਾਸੀ, ਮੂਣਕ ਦੇ ਵਾਸੀ, ਹੋਰ ਆਲੇ ਦੁਆਲੇ ਜਿੰਨੇ ਕਸਬੇ ਇੱਥੋਂ ਦੇ ਵਾਸੀ ਇਕੱਠੇ ਹੋ ਕੇ ਇਸ ਮੁਹਿੰਮ 'ਚ ਯੋਗਦਾਨ ਪਾਉਣ, ਇੱਕ ਤਰੀਕ ਨੂੰ ਜਾਗਦੇ ਹੋਏ ਜਾ ਕੇ ਵੋਟ ਕਰਨ, ਵੱਧ ਤੋਂ ਵੱਧ ਵੋਟ ਕਰਨ। ਇਹਨਾਂ ਪੰਜਾਂ ਪਾਰਟੀਆਂ ਨੂੰ ਨਕਾਰਦੇ ਹੋਏ ਆਮ ਬੰਦੇ, ਆਜ਼ਾਦ ਲੋਕ, ਉਹਨਾਂ ਨੂੰ ਵੋਟ ਕੀਤੀ ਜਾਵੇ। ਤੇ ਜੇ ਸਾਡੀ ਗੱਲਬਾਤ ਠੀਕ ਲੱਗਦੀ ਹੈ, ਅਸੀਂ ਜੋ ਕਾਰਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਠੀਕ ਹੈ, ਤਾਂ ਰੋਡ ਰੋਲਰ ਦਾ ਨਿਸ਼ਾਨ ਮਿਲਿਆ ਹੋਇਆ ਹੈ, ਇੱਕੀ ਨੰਬਰ ਦਾ ਬਟਨ ਹੈ। ਇੱਕ ਦਿਨ ਤੁਸੀਂ ਉਹਦੇ ਤੇ ਸਵਾਰੀ ਕਰ ਲਓ, ਬਾਕੀ ਫਿਰ ਅਸੀਂ ਇਹ ਜਿਹੜਾ ਰੋੜੀ ਬਜਰੀ ਇਕੱਠੀ ਹੋਈ ਹੈ ਪੋਲੀਟੀਕਲ ਸਿਸਟਮ ਦੇ ਰੂਪ ਵਿੱਚ, ਰਾਜਨੇਤਾਵਾਂ ਦੇ ਰੂਪ ਵਿੱਚ, ਇਹਨਾਂ ਨੂੰ ਰਗੜਨ ਵਿੱਚ ਇਹ ਤੁਹਾਡਾ ਦਿੱਤਾ ਹੋਇਆ ਰੋਡ ਰੋਲਰ ਜਿਹੜਾ ਹੈਗਾ ਐਸਾ ਚਲਾਵਾਂਗੇ ਕਿ ਪੰਜਾਬ ਨੂੰ ਇੱਕ ਹਾਈਵੇ ਬਣਾਉਣ ਦੀ ਜਿਹੜੀ ਲੋੜ ਹੈ ਉਹ ਸ਼ਾਇਦ ਪੂਰੀ ਹੋ ਸਕੇ। ਬਹੁਤ ਬਹੁਤ ਧੰਨਵਾਦ।
ਮੈਂ ਲੋਕ ਗਾਇਕ ਹਾਕਮ ਬਖਤੜੀਵਾਲਾ ਜੀ, ਸਾਰਾ ਪੰਜਾਬ ਜਾਣਦਾ। ਇਹ ਆਜ਼ਾਦ ਸੋਚ ਦੇ ਆਜ਼ਾਦ ਲੋਕਾਂ ਦੀ ਲੜਾਈ ਦੀ ਮੁਹਿੰਮ ਹੈ ਜਿਹਦੇ ਵਿੱਚ ਅਸੀਂ ਅੱਜ ਸ਼ਾਮਲ ਹਾਂ।
ਅਸੀਂ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚ ਇਹ ਬਦਲ ਚਾਹੁੰਦੇ ਹਾਂ, ਇੱਕ ਇਖਲਾਕੀ ਲੋਕਾਂ ਦਾ, ਚੰਗੇ ਕਿਰਦਾਰਾਂ ਦਾ ਉਭਾਰ ਚਾਹੁੰਦੇ ਹਾਂ ਔਰ ਦੇਖਦੇ ਹਾਂ ਕਿ ਲੋਟੂ ਸਰਕਾਰਾਂ ਤੋਂ, ਕਰਪਟ ਲੀਡਰਾਂ ਤੋਂ ਕਿਹੜੇ ਢੰਗ ਨਾਲ ਪਿੱਛਾ ਛੁੱਟੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ। ਸੋ ਇਸ ਵਿਸ਼ੇ ਦੇ ਉੱਤੇ ਮੈਂ ਵੀ ਮੈਂ ਕਾਗਜ਼ ਭਰੇ ਸੀ ਸੰਗਰੂਰ ਤੋਂ, ਪਰ ਜਦੋਂ ਦੇਖਿਆ ਵੀ ਇੱਕੋ ਸੋਚ, ਇੱਕ ਮਿਸ਼ਨ ਅਤੇ ਇੱਕ ਇਰਾਦਾ ਲੈ ਕੇ ਉਤਰੇ ਹੋਏ ਲੋਕ ਇਸ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ। ਸੇਖੋਂ ਸਾਹਿਬ, ਡੀਐਸਪੀ ਸਾਹਿਬ ਸਾਡੇ ਛੋਟੇ ਭਰਾ ਹੈ, ਬਹੁਤ ਵੱਡਾ ਇਹਨਾਂ ਨੇ ਉੱਦਮ ਕੀਤਾ ਔਰ ਸਾਰਾ ਪੰਜਾਬ ਜਾਣਦਾ ਹੈ ਇਹਨਾਂ ਦੀ ਦਲੇਰੀ ਨੂੰ, ਇਹਨਾਂ ਦੇ ਜਜ਼ਬਾਤਾਂ ਨੂੰ ਔਰ ਇਹਨਾਂ ਦੇ ਵਰਕ ਨੂੰ। ਸੋ ਮੈਂ ਵੀ ਸੋਚਿਆ ਵੀ ਕਿਉਂ ਨਾ ਅਸੀਂ ਲੋਕਾਂ ਨੂੰ ਤਾਂ ਕਹਿੰਦੇ ਹਾਂ, ਸਾਰੀ ਪਬਲਿਕ ਨੂੰ ਕਹਿੰਦੇ ਹਾਂ ਕਿ ਉੱਠੋ, ਇਕੱਠੇ ਹੋ ਕੇ VOTING ਕਰੋ, ਲੁਟੇਰਿਆਂ ਨੂੰ ਭਜਾਈਏ, ਲੁਟੇਰੇ ਲੀਡਰਾਂ ਤੋਂ ਪਿੱਛਾ ਛਡਾਈਏ। ਪਰ ਅਸੀਂ ਆਪ ਹੀ ਜਿਹੜੇ ਬਹੁਤ ਸਾਰੇ ਲੋਕ ਹੈ ਆਪਸ ਵਿੱਚ ਵੰਡੇ ਹੋਏ ਹੈ। ਇੱਕ ਮਿਸ਼ਨ ਲੈ ਕੇ ਚੱਲੇ ਹੋਏ ਲੋਕ ਜਦੋਂ ਤੱਕ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੋਣਗੇ ਤਾਂ ਇਹਨਾਂ ਮਸਲਿਆਂ ਦਾ ਹੱਲ ਕਿਵੇਂ ਹੋਊਗਾ? ਜਦੋਂ ਅਸੀਂ ਆਪਸ ਦੇ ਵਿੱਚ ਇਕੱਠੇ ਨਹੀਂ ਤਾਂ ਪਬਲਿਕ ਇਕੱਠੀ ਹੋਣ ਦਾ ਇਰਾਦਾ ਕਿੱਥੋਂ ਰੱਖਦੇ ਹਾਂ? ਸੋ ਮੈਂ ਇਹਨਾਂ ਗੱਲਾਂ ਨੂੰ, ਇਸ ਮੁੱਦੇ ਨੂੰ ਵਿਚਾਰ ਕੇ ਆਪਣੇ ਸ਼ੇਰ ਭਰਾ, ਛੋਟੇ ਭਰਾ ਬਲਵਿੰਦਰ ਸਿੰਘ ਜੀ ਸੇਖੋਂ ਸਾਹਿਬ ਵਾਸਤੇ, ਔਰ ਮੈਂ ਧੰਨਵਾਦੀ ਹਾਂ ਸਾਡੀ ਬੱਚੀ ਹੈ, ਸਾਡੀ ਨਿੱਕੀ ਭੈਣ ਸਿੱਪੀ ਸ਼ਰਮਾ, ਸ਼ੇਰ ਨਹੀਂ ਹੈ ਸਾਡੀ ਕੁੜੀ ਉਹ। ਔਰ ਇਬਦਾ ਇਸ਼ਕ ਹੈ ਰੋਤਾ ਹੈ ਕਿਆ, ਆਗੇ ਆਗੇ ਦੇਖੀਏ ਹੋਤਾ ਹੈ ਕਿਆ। ਆਉਣ ਵਾਲੇ ਸਮੇਂ 'ਚ ਚਾਰ ਤਰੀਕ ਤੋਂ ਬਾਅਦ ਅਸੀਂ ਕੀ ਪ੍ਰੋਗਰਾਮ ਦੇਣ ਵਾਲੇ ਹਾਂ ਪੰਜਾਬ ਨੂੰ, ਇਹ ਅਜੇ ਵਕਤ ਦੇ ਗਰਭ 'ਚ ਹੈ। ਤੁਹਾਡੀਆਂ ਸੇਵਾਵਾਂ ਲਵਾਂਗੇ ਤੁਹਾਡੇ ਮੀਡੀਆ ਵਾਲੇ ਦੋਸਤਾਂ ਦੀਆਂ। ਸੋ ਸੋਚ ਹੈ ਸਾਡੀ ਕਿ ਹੋ ਗਈ ਹੈ ਪੀੜ ਪਰ ਪਰਬਤ ਸੀ ਪਿਘਲਨੀ ਚਾਹੀਏ, हो गई है पीड़ पर्वत सी पिघलनी चाहिए, इस हिमालय से कोई गंगा निकलनी चाहिए। कोई हंगामा खड़ा करूं ये मेरा मकसद नहीं, मेरी कोशिश है कि ये सूरत बदलनी चाहिए। ਅਸੀਂ ਪੰਜਾਬ ਦੀ ਸੂਰਤ ਬਦਲਣ ਵਾਸਤੇ ਨਿਕਲੇ ਹੋਏ ਲੋਕ ਹਾਂ ਜੀ। ਅਸੀਂ ਇਹਦੇ ਚਿਹਰੇ 'ਤੇ ਫਿਰ ਤੋਂ ਖੁਸ਼ਹਾਲੀ ਚਾਹੁੰਦੇ ਹਾਂ। ਅਸੀਂ ਰੰਗਲੇ ਤੋਂ ਕੰਗਲੇ ਹੋਏ ਪੰਜਾਬ ਨੂੰ ਮੁੜ ਕੇ ਆਪਣੇ ਉਸੇ ਰੌਂ ਦੇ ਵਿੱਚ ਲਿਆਉਣ ਦੇ ਇਰਾਦੇ ਰੱਖਦੇ ਹਾਂ ਔਰ ਇਹ ਇਰਾਦਾ ਲੈ ਕੇ ਤੁਹਾਡੇ ਚਰਨਾਂ ਦੇ ਵਿੱਚ ਉਤਰੇ ਪੰਜਾਬ ਦੇ ਪਬਲਿਕ ਦੇ ਵਿੱਚ। ਮੈਂ ਪੁਰਜ਼ੋਰ ਅਪੀਲ ਕਰੂੰਗਾ ਸਮੁੱਚੇ ਪੰਜਾਬ 'ਚ ਖੜੇ ਆਜ਼ਾਦ ਉਮੀਦਵਾਰਾਂ ਨੂੰ ਵੀ ਇੱਕ ਝੰਡੇ ਥੱਲੇ ਇਕੱਠੇ ਹੋਣ, ਇੱਕ ਇਰਾਦਾ ਲੈ ਕੇ ਚੱਲਣ, ਨੇਕ ਇਰਾਦਾ ਲੈ ਕੇ ਚੱਲਣ, ਕੱਲ੍ਹ ਨੂੰ ਨਾ ਵਿਕਣ, ਕੱਲ੍ਹ ਨੂੰ ਪਾਵਰਾਂ ਅਤੇ ਸ਼ੋਹਰਤਾਂ ਦੇਖ ਕੇ ਆਪਣੇ ਜਜ਼ਬਾਤਾਂ ਨੂੰ ਡੋਲਣ। ਔਰ ਪੰਜਾਬ ਦੇ ਪਬਲਿਕ ਨੂੰ, ਖਾਸ ਕਰਕੇ ਸੰਗਰੂਰ ਦੇ ਲੋਕਾਂ ਨੂੰ ਮੈਂ ਇਹ ਹਮੇਸ਼ਾ ਬਦਲਾਅ ਕਰਦੇ ਹੈ। ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜੋ ਪੰਜਾਬ ਨੇ ਪੰਜਾਬ ਦੀ ਅਗਵਾਈ ਸੰਗਰੂਰ ਨੇ ਕੀਤੀ ਹੈ, ਉਹ ਤੁਸੀਂ ਅੱਜ ਵੀ ਦੇਖ ਲਓ। ਸੇਖੋਂ ਸਾਹਿਬ ਨੇ ਦੱਸਿਆ ਵੀ ਅੱਜ ਸਾਡੇ ਨਿੱਕੇ ਭਰਾ ਸਰਕਾਰ ਬਣਾਈ ਬੈਠੇ ਇਸੇ ਸੰਗਰੂਰ ਦੇ ਸਿਰ ਤੋਂ, ਸਾਡੇ ਅਜ਼ੀਜ਼, ਮੇਰੇ ਨਾਲ ਕੰਮ ਕਰਨ ਵਾਲੇ ਲੋਕ। ਪਰ ਜਿਹੜੇ ਮੁੱਦੇ ਹੈ, ਜਿਹੜੀਆਂ ਤਕਲੀਫਾਂ, ਸੋ ਉੱਥੇ ਦੀਆਂ ਉੱਥੇ ਖੜ੍ਹੀਆਂ। ਸਮੁੱਚੇ ਪੰਜਾਬੀਆਂ ਨੂੰ, ਚਾਹੇ ਉਹ ਕਿਸਾਨ ਵਰਗ ਹੈ, ਚਾਹੇ ਉਹ ਜਵਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਗਰੀਬ ਹੈ, ਇਹਨਾਂ ਨੂੰ ਇੱਕ ਮੁੱਦੇ 'ਤੇ ਇਕੱਠਿਆਂ ਹੋ ਕੇ ਲੜਨੇ ਲੜਾਈ ਲੜਨੀ ਚਾਹੀਦੀ ਹੈ ਕਿ ਪੰਜਾਬ ਦੀਆਂ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਰੱਦ ਕਰਕੇ, ਸਾਰੇ ਕਰਪਟ ਲੀਡਰਾਂ ਤੋਂ ਪਿੱਛਾ ਛਡਾ ਕੇ ਆਜ਼ਾਦ ਉਮੀਦਵਾਰਾਂ ਦੇ ਵਿੱਚੋਂ, ਆਪਣੇ ਬੱਚਿਆਂ ਦੇ ਵਿੱਚੋਂ, ਆਪਣੀ ਪਬਲਿਕ ਦੇ ਵਿੱਚੋਂ ਨੁਮਾਇੰਦੇ ਚੁਣਨ ਤਾਂ ਕਿ ਇਸ ਮਸਲੇ ਦਾ ਕੋਈ ਚੰਗਾ ਹੱਲ ਨਿਕਲੇ। ਤਾਂ ਅਸੀਂ ਤਾਂ ਇਹ ਸੋਚ ਕੇ ਹੀ ਇਸ ਲਾਈਨ ਦੇ ਵਿੱਚ ਆਏ ਹਾਂ ਕਿ जो तौर है दुनिया का उसी तौर से बोलेंगे, बहरों का इलाका है तो जोर से बोलेंगे। ਅਸੀਂ ਲੋਕਾਂ ਦੇ ਕੰਨਾਂ ਤੱਕ ਆਪਣੀ ਆਵਾਜ਼ ਜਦੋਂ ਤੱਕ ਪਹੁੰਚਾ ਨਹੀਂ ਦਿੰਦੇ, ਉਦੋਂ ਤੱਕ ਹਟਣ ਵਾਲੇ ਨਹੀਂ, ਰੁਕਣ ਵਾਲੇ ਨਹੀਂ ਤੇ ਮੁੜਨ ਵਾਲੇ ਨਹੀਂ।
ਲੱਗਦਾ ਨਹੀਂ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਹਾਕਮ ਬਖਤਰੀ ਵਾਲੇ ਦਾ ਖਾਸ ਦਿਲ ਦੀ ਜਗ੍ਹਾ ਹੈ ਤੇ ਅੱਜ ਜੇਕਰ ਤੁਸੀਂ ਆਜ਼ਾਦ ਭਰਦੇ, ਸ਼ਾਇਦ ਤੁਹਾਨੂੰ ਕੋਈ ਮੌਕਾ ਹੀ ਮਿਲ ਜਾਂਦਾ।
ਜੀ।
ਤੁਸੀਂ ਇਸ ਤਰ੍ਹਾਂ ਸਮਰਥਨ ਦਿੱਤਾ ਹੈ, ਕਿਵੇਂ, ਕਿਸ ਮਨਸੂਬੇ ਨੂੰ ਲੈ ਕੇ ਸਮਰਥਨ ਦਿੱਤਾ ਹੈ?
ਸੂਬੇ ਦੀਆਂ ਸਮੱਸਿਆਵਾਂ ਕਿਹੜਾ ਇੱਕ ਨੇ, ਪੰਜਾਬ ਦਾ ਹਰ ਬਸ਼ਰ ਇੱਥੇ ਮੁੱਦਾ ਹੈ। ਤੁਸੀਂ ਕਿਸੇ ਨੌਜਵਾਨ ਨੂੰ ਮਿਲੋ, ਮੇਰੇ ਨਾਲ ਖੜੀ ਭੀੜ ਦੇ ਵਿੱਚੋਂ ਤੁਸੀਂ ਕਿਸੇ ਬੱਚੇ ਨੂੰ ਸਵਾਲ ਕਰ ਲਓ, ਅੱਜ ਉਹ ਕਿੱਥੇ ਖੜੇ ਨੇ? ਹਾਸ਼ੀਏ ਤੇ ਧੱਕੇ ਹੋਏ ਲੋਕ ਨੇ। ਸਿਰਫ ਲਫਾਫੇਬਾਜ਼ੀ, ਬਿਆਨਾਂ ਬਿਆਨਬਾਜ਼ੀ ਤੋਂ ਬਿਨਾਂ ਸਰਕਾਰਾਂ ਦੇ ਪੱਲੇ ਕੱਖ ਨਹੀਂ, ਕੋਈ ਨੌਕਰੀ ਨਹੀਂ। ਗੱਲਾਂ ਕਰਦੇ ਆ। ਹੁਣੀ ਕੁੜੀ ਨੇ ਦੱਸਿਆ ਵੀ ਬਿਆਲੀ ਹਜ਼ਾਰ ਨੌਕਰੀਆਂ ਦੇਤੀਆਂ, ਇੱਕ ਲੱਖ ਬਿਆਲੀ ਹਜ਼ਾਰ ਨੌਕਰੀਆਂ ਖਤਮ ਕਰਕੇ ਬਿਆਲੀ ਹਜ਼ਾਰ ਨੌਕਰੀਆਂ ਦੇਤੀਆਂ। ਉਹਨਾਂ ਦੇ ਵਿੱਚੋਂ ਵੀ ਕਿੰਨੀਆਂ? ਪੰਦਰਾਂ ਸੋਲਾਂ ਹਜ਼ਾਰ, ਉਹ ਵੀ ਰੈਗੂਲਰ ਨਹੀਂ, ਠੇਕੇਦਾਰੀ ਸਿਸਟਮ ਤੇ ਬੱਚਿਆਂ ਨੂੰ ਭਰਤੀ ਕਰ ਰਹੇ। ਇਹਨਾਂ ਦਾ ਭਵਿੱਖ ਕੀ ਹੈ? ਕੀ ਹੈ ਇਹਨਾਂ ਦੀ ਹੋਂਦ? ਤੇ ਜਿਹੜੀਆਂ ਇਹਨਾਂ ਨੇ ਸਰਕਾਰੀ ਕੁਝ ਨੌਕਰੀਆਂ ਦਿੱਤੀਆਂ ਵੀ, ਅਸੀਂ ਇਸ ਜ਼ਿਲ੍ਹੇ 'ਚ ਬੈਠੇ ਹਾਂ, ਆ ਸਾਡੇ ਸੰਗਰੂਰ ਦੇ ਵਿੱਚ ਇੱਕ ਆਪਦਾ ਪੀਜੀਆਈ ਬਣਿਆ। ਤੁਸੀਂ ਚੱਲ ਕੇ ਮੀਡੀਆ ਵਾਲਿਓ, ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਜਾ ਕੇ ਦੇਖੋ ਤਾਂ ਸਹੀ ਇਹਨਾਂ ਦੀ ਕਰਤੂਤ ਸਰਕਾਰ ਦੀ। ਉਹਨਾਂ ਦੇ ਵਿੱਚੋਂ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ, ਉਹਨਾਂ ਦੇ ਵਿੱਚੋਂ ਪੰਜਾਬੀ ਕਿੰਨੇ, ਸਾਨੂੰ ਇਹ ਤਾਂ ਦੱਸ ਦੇਣ। ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਕਿੰਨੀਆਂ ਮਿਲੀਆਂ ਨੇ? ਜਦੋਂ ਲੇਖੇ ਜੋਖੇ ਹੋਣਗੇ, ਪਤਾ ਲੱਗੂਗਾ। ਗੱਲਾਂ ਬਾਊ ਜੀ ਬਹੁਤ ਵੱਡੀਆਂ, ਮਸਲੇ ਬਹੁਤ ਜ਼ਿਆਦਾ ਨੇ, ਇੱਕ ਇੱਕ ਗਿਣਾਇਆ ਨਹੀਂ ਜਾ ਸਕਦਾ, ਸਮਾਂ ਘੱਟ ਹੈ। ਹੁਣ ਤਾਂ ਤੁਸੀਂ ਸੇਖੋਂ ਸਾਹਿਬ ਦੀ, ਸਿੱਪੀ ਭੈਣ ਦੀ, ਸਾਡੀ ਆਵਾਜ਼ ਨੂੰ ਪਬਲਿਕ ਤੱਕ ਪਹੁੰਚਾਉਣ ਦੀ ਪਬਲਿਕ ਤੱਕ ਪਹੁੰਚਾਉਣ ਦੀ ਖੇਚਲ ਕਰੋ, ਕਿਰਪਾ ਕਰੋ ਕਿ ਸਾਡੀ ਆਵਾਜ਼ ਉਦੋਂ ਤੱਕ ਜਾਵੇ। ਪਰ ਇੱਕ ਗੱਲ ਯਾਦ ਰੱਖਿਓ, ਅਸੀਂ ਸੰਗਰੂਰ 'ਚ ਆਏ ਹਾਂ, ਕੁਝ ਕਰਨ ਵਾਸਤੇ ਆਏ ਹਾਂ। ਬੇਸ਼ੱਕ ਹਾਰ ਜਾਈਏ, ਫਿਰ ਲੜਾਂਗੇ, ਫੇਰ ਹਰਾ ਦਿਓ, ਫੇਰ ਲੜਾਂਗੇ। ਅਸੀਂ ਜਦੋਂ ਤੱਕ ਇਸ ਮਸਲੇ ਦਾ ਹੱਲ ਨਹੀਂ ਨਿਕਲਦਾ, ਹੁਣ ਪਿੱਛੇ ਹਟਣ ਵਾਲੇ ਨਹੀਂ ਬਾਊ ਜੀ।
ਸੰਗਰੂਰ ਦੇ ਲੋਕਾਂ ਤੋਂ ਕਿਹੋ ਜਿਹੀ ਉਮੀਦਾਂ ਰੱਖਦੇ ਹੋ ਤੁਸੀਂ?
ਜ਼ਿੰਦਾਬਾਦ ਲੋਕ ਨੇ ਜੀ, ਜ਼ਿੰਦਾ ਦਿਲ ਲੋਕ ਨੇ। ਸਾਨੂੰ ਪੂਰਾ ਪਤਾ ਹੈ, ਸਾਨੂੰ ਸਮਝ ਹੈ ਇਸ ਗੱਲ ਦੀ, ਇੰਨਾ ਕੁ ਗਿਆਨ ਰੱਖਦੇ ਹਾਂ ਕਿ ਇਸ ਸਿਸਟਮ ਨੂੰ ਬਦਲਣ ਵਾਲੇ ਲੋਕ ਹੈ। ਬੇਸ਼ੱਕ ਸਾਡੇ ਕੋਲ ਸੋਰਸਾਂ ਦੀ ਘਾਟ ਹੈ, ਅਸੀਂ ਗਰੀਬ ਘਰਾਂ ਦੇ ਬੱਚੇ ਹਾਂ, ਅਸੀਂ ਸਰਕਾਰਾਂ ਦੇ ਪਿੱਠੂ ਨਹੀਂ ਹੈਗੇ, ਅਸੀਂ ਕਿਸੇ ਦੇ ਕਿਸੇ ਦੀ ਐਡ ਤੇ ਕਿਸੇ ਦੀ ਏਡ ਨਾਲ ਚੱਲਣ ਵਾਲੇ ਲੋਕ ਨਹੀਂ। ਸਾਨੂੰ ਸਾਡੀ ਸਮਰੱਥਾ ਦਾ ਗਿਆਨ ਹੈ। ਅਸੀਂ ਆਪਣੀ ਆਵਾਜ਼ ਪਬਲਿਕ ਤੱਕ ਨਹੀਂ ਪਹੁੰਚਾ ਸਕੇ, ਇਹ ਸਾਨੂੰ ਦੁੱਖ ਜ਼ਰੂਰ ਹੈ, ਪਰ ਪਬਲਿਕ ਸਾਡੀ ਆਵਾਜ਼ ਜਿੰਨੀ ਕੁ ਸੁਣ ਰਹੀ ਹੈ, ਉਹ ਸਾਨੂੰ ਉਹਦੀ ਕੀ ਫੀਡਬੈਕ ਕਰ ਰਹੀ ਹੈ, ਸਾਨੂੰ ਸਾਡੇ ਪੂਰੇ ਹੌਸਲੇ, ਸਾਡੇ ਜਜ਼ਬਾਤਾਂ ਤੋਂ, ਸਾਡੀਆਂ ਗੱਲਾਂ ਤੋਂ ਅੰਦਾਜ਼ਾ ਲਾ ਲਓ, ਪੂਰੇ ਜੇਤੂ ਰੌਂ ਦੇ ਵਿੱਚ ਆ ਔਰ ਜੀਤ ਕੇ ਨਿਕਲेंगे।